ਪੂਰੇ ਖੰਨੇ ਵਾਸੀਆਂ ਦਾ, ਪੂਰੇ ਵੋਟਰਾਂ ਦਾ, ਜਿਹੜੇ ਸੁਸਾਇਟੀ ਦੇ ਮੈਂਬਰਾਂ ਨੇ, ਆਪਣੀ ਟੀਮ ਦਾ ਔਰ ਇਹਨਾਂ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦਾ, ਪ੍ਰਭੂ ਸ਼੍ਰੀ ਰਾਮ ਦਾ ਧੰਨਵਾਦ ਕਰਦਾ, ਵਾਹਿਗੁਰੂ ਦਾ ਧੰਨਵਾਦ ਕਰਦਾ ਕਿ ਮੈਨੂੰ ਇਸ ਕਾਬਲ ਸਮਝਿਆ ਔਰ ਮੈਨੂੰ ਇਸ ਪ੍ਰਧਾਨਗੀ ਦੀ ਜਿਹੜੀ ਸੀਟ ਹੈ। ਵੈਸੇ ਤਾਂ ਸੇਵਾਦਾਰੀ ਹਾਂ, ਪਹਿਲਾਂ ਵੀ ਲਗਾਤਾਰ 25 ਸਾਲ ਤੋਂ ਕੰਮ ਕਰਦੇ ਆ ਰਹੇ ਹਾਂ ਕਿਸੇ ਅਲੱਗ-ਅਲੱਗ ਇੰਸਟੀਟਿਊਸ਼ਨਾਂ 'ਚ। ਹੁਣ ਵੀ ਪੂਰੀ ਟੀਮ ਨਾਲ ਮਿਲ ਕੇ ਜੋ ਸਪੀਡ, ਜੋ ਰਫਤਾਰ ਸਾਡੇ ਟਾਈਮ ਦੇ ਵਿੱਚ ਹੁੰਦੀ ਹੈ ਡਿਵੈਲਪਮੈਂਟ ਦੀ, ਸਕੂਲਾਂ ਦੇ, ਕਾਲਜਾਂ ਦੇ, ਟਰਸਟ ਦੇ, ਉਹ ਅਸੀਂ ਉਸ ਤਰ੍ਹਾਂ ਜਾਰੀ ਰੱਖਾਂਗੇ। ਪੂਰੀ ਟੀਮ ਦਾ ਸਹਿਯੋਗ ਸਾਡੇ ਨਾਲ, ਉਹਦੇ ਲਈ ਵੀ ਮੈਂ ਉਹਨਾਂ ਨੂੰ ਪਹਿਲਾਂ ਹੀ ਬੇਨਤੀ ਵੀ ਕੀਤੀ ਹੈ ਕਿ ਪੂਰਾ ਸਹਿਯੋਗ ਦੇਣਾ ਤਾਂ ਕਿ ਆਪਾਂ ਕਿਸੇ ਤਰ੍ਹਾਂ ਦੇ ਜਿਹੜੇ ਘਾਟੇ ਪਹਿਲਾਂ ਚੱਲੇ ਆ ਰਹੇ ਹੈ, ਪਿਛਲੇ 8-9 ਸਾਲਾਂ 'ਚ ਜੋ ਕੁਛ ਹੋਇਆ, ਉਹ ਪਿਛਲੇ ਸਾਲ ਉਹਨੂੰ ਕੁਛ ਨਾ ਕੁਛ ਅਸੀਂ ਘਾਟੇ ਨੂੰ ਘਟਾ ਕੇ ਪ੍ਰੋਫਿਟ ਹੀ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਜਿਹੜੇ ਰਹਿੰਦੇ ਕੋਈ ਕੰਮ ਹੈ, ਉਹ ਵੀ ਅਸੀਂ ਪਿਛਲੇ ਸਾਲ ਕਾਫੀ ਕੰਮ ਹੋਏ ਹੈ, ਏਸੀ ਹੋ ਰਹੇ ਹੈ, ਸਕੂਲ ਸੋਲਰ ਲੱਗ ਰਹੇ ਹੈ, ਬਹੁਤ ਕੁਝ ਹੋ ਰਿਹਾ।
ਧਮੀਜਾ ਜੀ, ਇੱਕ ਜਿਹੜਾ ਹੁਣ ਤੁਸੀਂ ਜਿਹੜੇ ਸਮੇਂ 'ਚ ਬਣੇ ਹੋ, ਇੱਕ ਅਸਮੰਜਸ ਆ ਜਿਹੜੇ ਬੈਨੀਫੀਸ਼ੀਅਰਸ ਨੇ ਉਹਨਾਂ ਦੀ ਵੋਟਾਂ ਨੂੰ ਲੈ ਕੇ। ਇੱਕ ਪਾਸੇ ਕਹਿ ਰਹੇ ਕਿ ਵੋਟਾਂ ਕੱਟ ਦਿੱਤੀਆਂ ਗਈਆਂ ਨੇ।
ਜੋ ਕਨਸਟੀਟਿਊਸ਼ਨ ਦੇ ਮੁਤਾਬਕ ਹੈ ਉਹੀ ਹੋਊਗਾ। ਉਹ ਜਨਰਲ ਸੈਕਟਰੀ ਸਾਹਿਬ ਹੈ, ਉਹਨਾਂ ਨੇ ਹੀ ਇਸ ਗੱਲ ਦਾ ਜਵਾਬ ਦੇਣਾ। ਅਤੇ ਉੱਦਣ ਜਿਹੜੀ ਗੱਲ ਹੋਈ ਸੀ ਉਹ ਆਈ ਹੋਈ ਸੀ, ਧੁਨੀ ਮੱਤ ਨਾਲ ਜਿਹੜੇ ਸੀ ਉਹ ਰਿਜੈਕਟ ਹੋ ਗਏ ਸੀ। ਇਹ ਗੱਲ ਕਲੀਅਰ ਹੈ।
ਹੋਇਆ ਜੀ, ਅਸੀਂ ਉਹਦਾ ਜਵਾਬ ਚਾਹੁੰਦੇ ਹਾਂ ਤੁਹਾਡੇ ਤੋਂ।
ਜਨਰਲ ਸੈਕਟਰੀ ਸਾਹਿਬ ਦੇਣਗੇ।
ਮਤਲਬ
ਧੱਕਾ ਤਾਂ ਤੁਹਾਡੇ ਨਾਲ ਹੋਇਆ ਹੀ ਨਹੀਂ ਜੀ, ਕੋਈ ਕਰਨ ਦੀ ਕੋਸ਼ਿਸ਼ ਕਰਦੇ ਅਸੀਂ ਅੜੇ ਪਏ ਆ।
ਦੇਖੋ, ਸਾਡੇ ਹੱਕ ਨਾ ਖੋਏ ਜਾਣ, ਸਾਨੂੰ ਸਾਡੇ ਹੱਕ ਦਿੱਤੇ ਜਾਣ।
ਕੀ ਕਹਿ ਕੇ ਹਟੇ ਆ?
ਦੇਖੋ, ਅਸੀਂ ਤੁਹਾਡੇ ਸਪੋਰਟਰ ਵੀ ਹਾਂ, ਤੁਹਾਡੇ ਵੋਟਰ ਵੀ ਹਾਂ।
ਉਹ ਧੁਨੀ ਮੱਤ ਨਾਲ ਆਹ ਗੱਲ, ਧੁਨੀ ਮੱਤ ਨਾਲ ਆਹ ਗੱਲ ਰਿਜੈਕਟ ਹੋ ਗਈ ਸੀ ਉੱਥੇ।
ਗੱਲ ਸੁਣੋ ਤੁਹਾਨੂੰ ਸਾਰਾ, ਚਿੰਤਾ ਨਾ ਕਰੋ, ਸਮਝ ਲਓ ਗੱਲ। ਪਹਿਲਾਂ ਤੁਸੀਂ ਗੱਲ
ਸਾਡਾ ਮਤਲਬ ਸਾਨੂੰ ਉਸ ਚੀਜ਼ ਤੇ ਮਜਬੂਰ ਨਾ ਕੀਤਾ ਜਾਵੇ ਵੀ ਅਸੀਂ ਕੋਈ ਕਾਨੂੰਨੀ ਪੱਖ ਲੈ ਚੱਲੀਏ ਜਾਂ ਕਿਤੇ ਹੋਰ ਚੱਲੀਏ ਜੀ। ਅਸੀਂ ਤੁਹਾਡੇ ਬੜੇ
ਤੁਸੀਂ ਇੱਕ ਗੱਲ ਸਮਝ ਨਹੀਂ ਰਹੇ, ਧੁਨੀ ਮੱਤ ਨਾਲ ਉਹ ਗੱਲ ਰਿਜੈਕਟ ਹੋ ਗਈ ਸੀ ਜਿਹੜੀਆਂ ਸੀਗੀਆਂ ਆਪਣਾ।
ਅਸੀਂ ਉਹ ਬਸ ਠੀਕ ਹੈ ਜੀ, ਅਸੀਂ ਉਹੀ ਚੀਜ਼ ਕਲੀਅਰ ਕਰਨ ਆਏ ਹਾਂ ਵੀ ਹਾਂ, ਜੋ ਸ਼ਹਿਰ 'ਚ ਆਵਾਜ਼ ਹੈ, ਆਪਾਂ ਸਹੀ ਸੱਚ ਨੂੰ ਹੀ ਮੂਹਰੇ ਕਰ ਲੈ ਕੇ ਆਈਏ।
ਬਸ ਬਸ।
ਨਹੀਂ ਆਇਆ ਨਹੀਂ ਗੱਲ ਪਤਾ ਕੀ ਹੈ, ਸਟੇਟ ਫਾਰਵਰਡ ਆ। ਤੁਹਾਨੂੰ ਪਤਾ ਸੀ ਏਜੰਡੇ ਆਂਦੇ ਨੇ, ਤੁਹਾਡੇ ਚੋਂ ਹਾਜ਼ਰ ਤਾਂ ਇੱਕ ਵੀ ਨਹੀਂ ਹੋਇਆ। ਤੁਸੀਂ ਪਿੰਡ ਲੁੱਟਣ ਨੂੰ ਚੱਲਿਆ ਸੀਗਾ, ਤੁਸੀਂ 3 ਦਿਨ ਬਾਅਦ ਜਾਗੇ ਹੋ। ਅਸੀਂ ਬੈਨੀਫੀਸ਼ੀਅਰੀ ਕਿਸੇ ਦੀ ਵੋਟ ਨਹੀਂ ਕੱਟੀ। ਜੇ ਕੋਈ ਧੱਕੇ ਦੇ ਨਾਲ ਆਪਣੇ ਵਿਚਾਰ ਲਾਗੂ ਕਰਾਉਣਾ ਚਾਹੁੰਦਾ, ਹੋਣਗੇ ਨਹੀਂ।
ਬਿਲਕੁਲ, ਧੰਨਵਾਦ ਜੀ।
ਉਸ ਦਿਨ ਐਨੂਅਲ ਜਨਰਲ ਮੀਟਿੰਗ ਤੀਸਰਾ ਵਿਦਆਊਟ ਕੁਆਰਮ ਜੋ 20 ਜੁਲਾਈ ਨੂੰ ਉੱਥੇ ਮੀਟਿੰਗ ਹੋਈ ਆ, ਪੂਰਾ ਉਹ 9 ਦੀਆਂ 9 ਰੈਕੋਜੀਸ਼ਨਾਂ ਐਜ਼ ਪਰ ਰੂਲ ਮੈਂ ਪੜ੍ਹ ਕੇ ਸੁਣਾਈਆਂ।
ਕੁਛ ਰੈਕੋਜੀਸ਼ਨਾਂ ਤਕਨੀਕੀ ਤੌਰ ਤੇ ਵੈਲਿਡ ਨਹੀਂ ਸੀ, ਉਸ ਦੇ ਬਾਵਜੂਦ ਵੀ ਰੱਦ ਹੋਣ ਤੋਂ ਬਾਅਦ ਵੀ ਹਾਊਸ ਦਾ ਵਿਚਾਰ ਲਿਆ ਤੇ ਧਵਨੀ ਮਤ ਦੁਆਰਾ ਉਹ ਰਿਕੋਜੀਸ਼ਨਾਂ ਨੂੰ ਰੱਦ ਕੀਤਾ ਗਿਆ ਤੇ ਉਹਦੀ ਪ੍ਰੋਸੀਡਿੰਗ ਅਸੀਂ ਲਾਤੀ, RTI 'ਚ ਲੈ ਲਓ, ਤੁਹਾਨੂੰ ਦੇ ਦਾਂਗੇ। ਜੇ ਉਹਨੂੰ ਉਸ ਤੋਂ ਬਾਅਦ ਕੋਈ ਕੋਰਟ ਦੇ ਵਿੱਚ ਜਾਂਦਾ, ਉਹਦੀ ਅਸੀਂ ਥੋੜ੍ਹਾ ਦੱਸ ਸਕਦੇ ਹਾਂ। ਗੱਲ ਸੁਣੋ, ਕੋਈ ਕੋਰਟ 'ਚ ਜਾਣ ਨੂੰ ਇਸ ਇਲੈਕਸ਼ਨ ਨੂੰ ਰੋਕਣ ਦੇ ਲਈ ਪਿਛਲੇ 5 ਦਿਨਾਂ ਤੋਂ ਮੈਨੂੰ ਪਤਾ ਕਿੰਨੇ ਤਸੀਹੇ ਕੱਟੇ ਨੇ ਵੀ ਇਹ 'ਤੇ ਸਟੇ ਮਿਲ ਜਵੇ। ਪਰ ਮੇਰਾ ਇਸ ਗੱਲ 'ਤੇ ਇਹ ਵੀ ਤੁਸੀਂ ਵੀ ਤੁਹਾਨੂੰ ਸਾਰੇ ਆਦਰਨੀਏ ਬੈਨੀਫਿਸ਼ਰੀ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ, ਤੁਸੀਂ ਗੱਲ ਗਲਤ ਨਾ ਪੁੱਟ ਕਰਿਆ ਕਰੋ। ਤੁਸੀਂ ਜਿਹੜਾ ਬੰਦਾ ਤੁਹਾਡੇ ਹੱਕ 'ਚ ਬੋਲਦਾ, ਤੁਸੀਂ ਉਹਦੇ ਤੇ 2 ਕੁਇੰਟਲ ਵਜਨ ਹੋਰ ਰੱਖ ਦਿਓ ਲਿਆ ਕੇ ਵੀ ਇਹ ਮਰ ਜਵੇ। ਸੱਚੀ ਗੱਲ ਆ, ਦੇਖੋ ਸਪਸ਼ਟ ਆ। ਅਸੀਂ ਤਾਂ ਤੁਸੀਂ
ਜਨਰਲ ਸੈਕਟਰੀ ਸਾਹਿਬ, ਜਿਹੜੀ ਤੁਹਾਡੇ ਅਗਲੇ ਦਿਨ ਜਿਹੜੀ ਚੇਅਰਮੈਨ ਦੀ ਪ੍ਰੋਸੀਡਿੰਗ ਪਈ ਸੀ, ਉਹ ਕੰਸੀਡਰ ਹੋਊਗੀ ਜੀ?
ਮੈਂ ਸਰ ਬੈਨੀ ਕਿਹੜੀ ਪ੍ਰੋਸੀਡਿੰਗ ਜੀ?
ਜਿਹੜੀ ਅਗਲੇ ਦਿਨ ਚੇਅਰਮੈਨ ਸਾਹਿਬ ਦਾਅਵਾ ਕਰ ਰਹੇ ਨੇ ਕਿ ਮੈਂ ਪ੍ਰੋਸੀਡਿੰਗ
ਉਹ ਸਰ ਗੱਲ ਸੁਣੋ, ਮੈਨੂੰ ਆਊਟ ਆਫ ਰੀਲ ਪ੍ਰੋਸੀਡਿੰਗਾਂ ਕੰਸੀਡਰ ਦਾ ਇਸ ਬਾਰੇ ਮੈਂ ਵਿਚਾਰ ਨਹੀਂ ਦੇ ਸਕਦਾ। ਮੈਂ ਬੈਨੀਫਿਸ਼ਰੀਆਂ ਬਾਰੇ ਵਿਚਾਰ ਦੇਣਾ।
ਨਹੀਂ, ਉਹ ਕੰਸੀਡਰ ਹੋਊ ਜਾਂ ਨਹੀਂ ਜੀ?
ਸਰ ਨਹੀਂ, ਸਰ ਗੱਲ ਸੁਣੋ, ਸਰ ਆਫਿਸ ਦਾ ਮੇਅਰ ਦਾ ਇਲੈਕਸ਼ਨ ਅੱਜ ਹੋਇਆ, ਹੁਣ ਧਮੀਜਾ ਜੀ ਪ੍ਰਧਾਨ ਬਣੇ ਨੇ, ਸੰਯੋਗਵਸ਼ ਫੇਰ ਮੈਨੂੰ ਜਨਰਲ ਸੈਕਟਰੀ ਦੀ ਜ਼ਿੰਮੇਵਾਰੀ ਮਿਲੀ ਹੈ। ਅਸੀਂ ਇਮਾਨਦਾਰੀ ਨਾਲ ਸਾਰੇ ਕੰਮ ਕਰਾਂਗੇ, ਕੋਈ ਕਿਸੇ ਦੀ ਵੋਟ ਰੱਦ ਨਹੀਂ ਕੀਤੀ। ਜੇ ਕੋਈ ਬਾਹਰ ਆ ਕੇ, ਹਰੇਕ ਦਾ ਆਪਣਾ ਵਿਚਾਰ ਆ, ਕੋਈ ਅੱਜ ਬੈਨੀਫਿਸ਼ਰੀ ਵੋਟਾਂ ਕਟਾ ਲਈ, ਮੈਂ ਬੈਨੀਫਿਸ਼ਰੀਆਂ ਨੂੰ ਦੁਕਾਨਦਾਰ ਪਲੱਸ ਟੀਚਰਸ ਤੋਂ ਇਲਾਵਾ ਥੋੜ੍ਹਾ ਜਿਹਾ ਮੈਂ ਡਿਟੇਲ ਪੜ੍ਹਦਾ ਵੀ ਫਿਰ ਜਿਹੜਾ ਪੈਟਰੋਲ ਪੰਪ ਤੋਂ ਡੀਜ਼ਲ ਸਪਲਾਈ ਕਰਦਾ ਉਹਨਾਂ ਦੀ ਵੀ ਵੋਟਾਂ ਕੱਟਣੀਆਂ ਪੈਣਗੀਆਂ, ਫਿਰ ਜਿਹੜਾ ਫੰਕਸ਼ਨਾਂ ਦੇ ਵਿੱਚ ਟੈਂਟ ਸਪਲਾਈ ਕਰਦੇ ਉਹਨਾਂ ਦੀਆਂ ਵੀ ਵੋਟਾਂ ਕੱਟਣੀਆਂ ਪੈਣਗੀਆਂ, ਫਿਰ ਆਈਸਕ੍ਰੀਮ ਜਿਹੜੇ ਬੱਚਿਆਂ ਨੂੰ ਪਾ ਉੱਥੇ ਲਾਉਂਦੇ ਨੇ ਉਹਨਾਂ ਦੀ ਵੀ ਵੋਟਾਂ ਕੱਟਣ ਪੈਣਗੀਆਂ, ਟਿੱਕੀ ਸਮੋਸੇ ਵਾਲਿਆਂ ਦੀਆਂ ਵੀ ਕੱਟਣੀਆਂ ਪੈਣਗੀਆਂ, ਕਲੋਥ ਮਰਚੈਂਟਾਂ ਦੀਆਂ ਵੀ ਕੱਟਣੀਆਂ ਪੈਣਗੀਆਂ, ਕੱਪੜਾ ਵੀ ਆਉਂਦਾ, ਇਹ ਸਾਰੇ ਬੈਨੀਫਿਸ਼ਰੀ ਬਣਨੇ ਨੇ। ਕੋਈ ਪੇਂਟ ਸਪਲਾਈ ਕਰਦਾ, ਕੋਈ ਫੰਕਸ਼ਨਾਂ 'ਚ ਸਟਾਲ ਲਾਉਂਦਾ, ਕੋਈ ਸਟੇਸ਼ਨਰੀ ਸਪਲਾਈ ਕਰਦਾ ਸੱਤੇ ਇੰਸਟੀਚਿਊਸ਼ਨ 'ਚ, ਪ੍ਰੈਸ ਰਿਪੋਰਟਰਾਂ ਦੀਆਂ ਵੀ ਕੱਟਣੀਆਂ ਪੈਣਗੀਆਂ, ਤੁਸੀਂ ਵੀ ਐਡ ਲੈਂਦੇ ਹੋ। ਬ੍ਰਿਕਾਂ ਇੱਟਾਂ ਵੀ ਸਪਲਾਈ ਹੁੰਦੀਆਂ ਨੇ, ਰੇਤਾ ਬਜਰੀ ਵੀ ਸਪਲਾਈ ਹੁੰਦਾ, ਸੈਂਟਰੀ ਵੀ ਸਪਲਾਈ ਹੁੰਦੀ ਆ, ਹਾਰਡਵੇਅਰ ਵੀ ਸਪਲਾਈ ਹੁੰਦਾ, AC ਵੀ ਸਪਲਾਈ ਹੁੰਦਾ, ਸੋਫਾ ਸੈੱਟ ਵੀ ਸਪਲਾਈ ਹੁੰਦਾ, ਸਮਾਰਟ ਬੋਰਡ ਵੀ ਸਪਲਾਈ ਹੁੰਦੇ ਨੇ, ਯੂਨੀਫਾਰਮ ਵੀ ਸਪਲਾਈ ਹੁੰਦੀ ਆ, ਸਕੂਟਰ ਵੈਨਾਂ ਦੀ ਰਿਪੇਅਰ ਵੀ ਹੁੰਦੀ ਆ, ਕਾਰਾਂ ਦੀ ਵੀ ਰਿਪੇਅਰ ਹੁੰਦੀ ਆ। ਮੈਨੂੰ ਲੱਗਦਾ ਫਿਰ ਸਾਰੀਆਂ ਕੱਟਣੀਆਂ ਪੈਣਗੀਆਂ, ਦੋ ਬੰਦਿਆਂ ਦੀ ਬਚਣਗੀਆਂ। ਇੱਕ ਉਹ ਸਾਡੇ ਆਦਰਨੀय ਪ੍ਰਧਾਨ ਜੀ ਵੀ ਉਹਨਾਂ ਦੀ ਵੋਟ ਬਚੂਗੀ ਵੀ ਉਹ ਹਮੇਸ਼ਾ ਹੀ ਪ੍ਰਧਾਨ ਬਣਨਗੇ, ਇੱਕ ਕੋਈ ਦੂਜੇ ਮੈਂਬਰ ਦੀ ਬਣੂਗੀ। ਅਤੇ ਇਹ ਬਾਕੀ ਕਾਨੂੰਨੀ ਪਹਿਲੂ ਨਹੀਂ। ਅਤੇ ਜਿਨ੍ਹਾਂ ਨੇ ਰਿਕੁਜੀਸ਼ਨ ਦਿੱਤੀ ਆ ਉਹ ਵੀ ਸਾਡੇ ਆਦਰਨੀय ਆ, ਉਹ ਵੀ ਸੰਸਥਾ ਦਾ ਭਲਾ ਹੀ ਚਾਹੁੰਦੇ ਆ। ਮੈਂ ਉਹਨਾਂ ਨੂੰ ਬੇਨਤੀ ਕਰਦਾ, ਅਪੀਲ ਕਰਦਾ ਵੀ ਇਹ ਜਿਹੜੀ ਆਪਾਂ ਸੰਸਥਾ ਨੂੰ ਪ੍ਰੋਫਿਟ ਦੇ ਵਿੱਚ ਲੈ ਕੇ ਜਾ ਰਹੇ ਹਾਂ, ਤੁਹਾਨੂੰ ਹੱਥ ਚੁੱਕ ਕੇ ਸ਼ਹਿਰ ਵਾਸੀਆਂ ਨੂੰ ਉਹਨਾਂ ਨੂੰ ਬੇਨਤੀ ਕਰਦਾ ਵੀ ਵਿਡਰਾ ਕਰੋ, ਸੰਸਥਾਵਾਂ ਦਾ ਘਾਣ ਨਾ ਕਰੋ। ਜੇ ਤੁਹਾਨੂੰ ਡਾਲੀ ਨਹੀਂ ਪਸੰਦ, ਧਮੀਜਾ ਨਹੀਂ ਪਸੰਦ, ਗਰੁੱਪ ਨੂੰ, ਅਸੀਂ ਇਲੈਕਸ਼ਨ ਨਹੀਂ ਲੜਾਂਗੇ। ਅਸੀਂ ਚਿਪਕੇ ਨਹੀਂ ਹੋਏ। ਅਸੀਂ ਸ਼ੁਕਰਗੁਜ਼ਾਰ ਹਾਂ ਵੀ ਇਸ ਮੁੱਦੇ ਤੇ ਸਟੇ ਨਹੀਂ ਮਿਲੀ, ਸੰਸਥਾਵਾਂ ਦਾ ਘਾਣ ਨਹੀਂ ਹੋਇਆ ਤੇ ਕਿਸੇ ਬੈਨੀਫੀਸ਼ੀਅਰੀ ਦੀ ਕੋਈ ਵੋਟ ਨਹੀਂ ਕੱਟੀ। ਅਗਰ ਕੋਈ ਕਾਨੂੰਨੀ ਪਹਿਲੂ ਦੇ ਵਿੱਚ ਫਸ ਜੇ, ਉਹ 'ਚ ਸਾਡਾ ਕੋਈ ਕਸੂਰ ਨਹੀਂ। ਇਹੀ ਇਹ ਬੇਨਤੀਆਂ ਨੇ, ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਵਾਂਗੇ। 12 ਦੇ 12 ਮੈਂਬਰ ਸਾਡੇ ਨੇ।
ਸਨੀ ਜੀ, ਇੱਕ ਅੱਜ ਦੇ ਜਿਹੜੇ ਆਪੋਜੀਸ਼ਨ ਵਾਲੇ ਨੇ, ਉਹ ਕਹਿੰਦੇ ਵੀ ਇਹ ਸੰਵਿਧਾਨ ਦੇ ਉਲਟ ਜਿਹੜੇ ਡਿਊਲ ਚਾਰਜ ਦਿੱਤੇ ਗਏ ਨੇ, ਉਹਦੇ ਬਾਰੇ ਕੀ ਕਹਿੰਦੇ?
900 ਚੂਹੇ ਖਾ ਕੇ ਬਿੱਲੀ ਹੱਜ ਕੋ ਚਲੀ। ਇੱਕ ਪਾਸੇ ਤੋਂ ਕਹਿੰਦੇ ਵੋਟਾਂ ਰੱਦ ਕਰ ਦਿਓ ਬੈਨੀਫੀਸ਼ਰੀਆਂ ਦੀਆਂ, ਦੂਜੇ ਪਾਸੇ ਉਹ 'ਚ ਇੱਕ ਮਤਾ ਨਾਲ ਇਹ ਵੀ ਰਿਜੈਕਟ ਹੋ ਗਿਆ, ਇਲੈਕਟਿਡ ਮੈਂਬਰ 21 ਨੇ। ਹੁਣ ਸਾਡੇ ਕੋਲ ਮੈਂਬਰ 12 ਨੇ। ਹੁਣ ਪ੍ਰਧਾਨ ਜੀ ਵਿਜੇ ਡਾਇਮੰਡ ਜੀ ਹੁਣ ਇੰਟਰਨਲ ਆਡੀਟਰ ਥੋੜ੍ਹਾ ਬਣਨਗੇ ਪ੍ਰਧਾਨਗੀ ਕਰਕੇ। ਉਹ ਅੱਗੇ ਦਿੰਦੇ ਰਹੇ ਨੇ ਸੁਸ਼ੀਲ ਕੁਮਾਰ ਸ਼ੀਲਾ ਜੀ ਨੂੰ, ਵਿਕਾਸ ਮਹਿਤਾ ਜੀ ਨੇ ਆਪ ਮੇਰੇ ਖਿਲਾਫ ਇੰਟਰਨਲ ਆਡੀਟਰ ਦਾ ਲੜਿਆ ਸੀ। ਇਹ ਤਾਂ ਸੰਵਿਧਾਨਿਕ ਮਜਬੂਰੀ ਆ ਸਰ। ਅਸੀਂ ਤਾਂ ਸੰਸਥਾ ਦੇ ਵੈਲਫੇਅਰ ਲਈ ਕੰਮ ਕਰਦੇ। ਹੁਣ ਉਹਨਾਂ ਨੂੰ ਸਾਡੇ ਖਿਲਾਫ ਬੋਲਣ ਨੂੰ ਹੋਰ ਨਹੀਂ ਕੁਝ, ਹੁਣ ਆਹ ਕੱਢ ਲਿਆ। ਉਹ ਤਾਂ ਦੇਖੋ, ਕ੍ਰਿਟੀਸਿਜ਼ਮ ਕਰੋ, ਪਾਵਰ 'ਚ ਰਹਿੰਦਾ ਹੋਇਆ ਵਿਅਕਤੀ ਕ੍ਰਿਟੀਸਿਜ਼ਮ ਦੇ ਡਰ ਦੇ ਨਾਲ ਹੀ ਇਮਾਨਦਾਰੀ ਦਾ ਕੰਮ ਕਰਦਾ ਤੇ ਇਮਾਨਦਾਰੀ ਨਾਲ ਕਰਦੇ ਆ ਤੇ ਕ੍ਰਿਟੀਸਿਜ਼ਮ ਕਰਨ ਵਾਲਿਆਂ ਦਾ ਵੀ ਹੌਸਲਾ ਬੁਲੰਦ ਕਰਦੇ ਆ। ਤੁਸੀਂ ਕ੍ਰਿਟੀਸਿਜ਼ਮ ਕਰੋ ਹੈਲਦੀ, ਅਸੀਂ ਇਮਾਨਦਾਰੀ ਨਾਲ ਕੰਮ ਕਰਾਂਗੇ। ਸੰਸਥਾਵਾਂ ਨੂੰ ਪ੍ਰਧਾਨ ਸੰਜੀਵ ਧਮੀਜਾ ਦੀ ਰਹਿਨਮਾਈ ਦੇ ਵਿੱਚ 11 ਦੇ 11 ਮੈਂਬਰ, ਸੀਨੀਅਰ ਮੈਂਬਰ ਵਿਜੇ ਡਾਇਮੰਡ ਦੀ ਰਹਿਨਮਾਈ ਦੇ ਵਿੱਚ ਅੱਗੇ ਲੈ ਕੇ ਜਾਵਾਂਗੇ। ਕੋਈ ਬੈਨੀਫੀਸ਼ੀਅਰੀ ਦੀ ਵੋਟ ਅਸੀਂ ਰੱਦ ਨਹੀਂ ਕੀਤੀ। ਨਵੀਨ ਥੰਮਣ ਜੀ ਦਾ
ਲਾ ਲਾ। ਹਾਂਜੀ।
ਤਹਿ ਦਿਲੋਂ ਸਵਾਗਤ ਕਰਦਾ ਆਪਣੇ ਪੈਨਲ ਦੇ ਵਿੱਚ। ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਰਹਿਨਮਾਈ ਦੇ ਵਿੱਚ 2012 ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਅਲਵਿਦਾ ਕਹੇ ਸੀ ਤੇ ਕੁਝ ਬੰਦਿਆਂ ਨੇ ਠੁੱਡੇ ਮਾਰ ਮਾਰ ਕੇ, ਤਸੀਹੇ ਦੇ ਦੇ ਕੇ ਯਾਦ ਕਰਾਤਾ ਵੀ ਮੈਂ ਤਾਂ ਜਮਾਂਦਰੂ ਜਨਸੰਘੀ ਆ, ਤੇ ਇਹਨਾਂ ਨੇ ਆਪਣੀ ਘਰ ਵਾਪਸੀ ਕੀਤੀ ਆ। ਤੇ ਇਹਨਾਂ ਦਾ ਤਹਿ ਦਿਲੋਂ, ਕਿਉਂਕਿ ਜਿਨ੍ਹਾਂ ਨੇ ਇਹਨਾਂ ਨੂੰ ਜੁਆਇਨ ਕਰਾਇਆ ਸੀ, ਆਦਰਨੀय ਸਰਦਾਰ ਅਮਰਿੰਦਰ ਸਿੰਘ ਜੀ, ਕੈਪਟਨ ਅਮਰਿੰਦਰ ਸਿੰਘ ਜੀ, ਜਦੋਂ ਭਾਰਤੀ ਜਨਤਾ ਪਾਰਟੀ 'ਚ ਆ ਗਏ, ਉਹਨਾਂ ਦਾ ਸੁਨੇਹਾ ਕਿਤੇ ਰਸਤੇ 'ਚ ਕਿਸੇ ਨੇ ਇਹਨਾਂ ਨੇ ਨਾ ਚਿੱਠੀ ਰੋਲੀ ਹੋਈ ਸੀ, ਉਹ ਸਾਡੇ ਹੱਥ ਲੱਗ ਗਈ ਵੀ ਤੁਸੀਂ ਆਪਣੀ ਘਰ ਵਾਪਸੀ ਕਰੋ, ਤੇ ਇਹਨਾਂ ਨੇ ਘਰ ਵਾਪਸੀ ਕੀਤੀ ਆ ਤੇ ਅਸੀਂ ਪੂਰਾ ਗਰੁੱਪ ਤਹਿ ਦਿਲੋਂ ਇਹਨਾਂ ਦਾ ਸਵਾਗਤ ਕਰਦੇ ਆ ਤੇ ਇਹਨਾਂ ਦੇ ਸਾਥ ਦੇ ਵਿੱਚ।
ਸਾਹਿਬ, ਉੱਧਰ ਛੱਡ ਕੇ ਇੱਧਰ ਆਉਣਾ ਪਿਆ ਜੀ।
ਇਸ ਤਰ੍ਹਾਂ ਸਰ ਕਿ कोई तो बात होगी, यूं कोई खफा नहीं होता। ਇਸ ਗੱਲ 'ਚ ਸਾਰੀ ਗੱਲ ਆ ਗਈ। ਮੈਂ ਪਹਿਲਾ ਇਲੈਕਸ਼ਨ ਮੈਨੇਜਮੈਂਟ ਦਾ ਬੀਜੇਪੀ, ਚਲੋ ਬੀਜੇਪੀ ਕਾਂਗਰਸ ਦਾ ਪੈਨਲ ਬਣਿਆ, ਵੈਸੇ ਪੈਨਲਾਂ ਦਾ ਨਾਮ ਆਪਣਾ ਹੈ, ਮੈਂ ਇੱਧਰੋਂ ਹੀ ਲੜਿਆ ਸੀ ਤੇ ਇਸ ਕਰਕੇ ਹੁਣ ਮੈਂ ਇੱਧਰ ਜਿਸ
ਇੱਕ ਸਾਲ ਬਾਅਦ ਇਹ ਕਿਉਂ ਆਉਣਾ ਕੋਈ ਗੱਲਬਾਤ ਹੋਈ ਜਾਂ ਕੋਈ ਮਨ ਨੂੰ ਪੈਂਚ ਹੋਇਆ ਕੁਛ?
ਨਹੀਂ, ਐਸਾ ਨਹੀਂ, ਐਸਾ ਕੁਝ ਨਹੀਂ। ਗੱਲ ਇਹ ਹੁੰਦੀ ਹੈ, ਜਿੱਥੇ ਬੰਦਾ ਕੰਫਰਟੇਬਲ ਹੁੰਦਾ ਉੱਥੇ ਹੀ ਆਉਣਾ ਚਾਹੀਦਾ ਜੀ।
ਮਨੀਸ਼ਾ ਜੀ।
ਜਿੱਥੇ ਜਿੱਥੇ ਘੁੱਟਣ ਹੋਵੇ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਗੱਲ ਹੋਵੇ, ਉੱਥੇ ਫਿਰ ਠੀਕ ਨਹੀਂ ਲੱਗਦਾ। ਅਸੀਂ ਜਿਵੇਂ ਸਾਨੂੰ ਇਹਨਾਂ ਨੇ ਜੋ ਡਿਊਟੀ ਦਿੱਤੀ ਹੈ ਸਾਨੂੰ ਧਮੀਜਾ ਜੀ ਨੇ, ਡਾਲੀ ਜੀ ਨੇ, ਬਿਲਕੁਲ ਨਿਭਾਵਾਂਗੇ। ਕੋਈ ਕਿੰਤੂ ਪਰੰਤੂ ਕੁਐਸਚਨ ਵਾਲੀ ਗੱਲ ਨਹੀਂ ਹੋਏਗੀ, ਐਸਾ ਕੋਈ ਨਹੀਂ ਹੈ। ਲੇਕਿਨ ਜਦ ਬੰਦਾ ਕੋਈ ਖਫਾ ਹੁੰਦਾ, ਉਹਦਾ ਕੋਈ ਰੀਜ਼ਨ ਹੁੰਦਾ। Thank you ਜੀ।